ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਸਮੂਹ ਇਲਾਕਾ ਨਿਵਾਸੀ ਕਿਸਾਨ, ਜਿਨ੍ਹਾਂ ਦੀਆਂ ਜ਼ਮੀਨਾਂ ਪਿਛਲੇ ਸਮੇਂ ਪੰਜਾਬ ਸਰਕਾਰ ਲੈਂਡ ਪੂਲਿੰਗ ਪਾਲਿਸੀ ਲੈ ਕੇ ਆਈ ਸੀ, ਉਸ ਦੇ ਵਿਰੋਧ ਦੇ ਵਿੱਚ ਸਮੁੱਚਾ ਕਿਸਾਨ ਜਿਹੜਾ ਪੰਜਾਬ ਦਾ ਔਰ ਖਾਸ ਕਰਕੇ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਜਿੰਨੇ ਸਾਡੇ ਇਲਾਕੇ ਦੇ ਕਿਸਾਨ ਇਕੱਤਰ ਹੋ ਕੇ ਇਸ ਪਾਲਿਸੀ ਦੇ ਖਿਲਾਫ ਜਿਹੜਾ ਸੰਘਰਸ਼ ਕੀਤਾ, ਕਿਸਾਨਾਂ ਦਾ ਅੱਜ ਇਕੱਤਰ ਹੋ ਕੇ ਅਸੀਂ ਇੱਥੇ ਧੰਨਵਾਦ ਕੀਤਾ। ਕਿਸਾਨਾਂ ਦੇ ਔਰ ਪੰਜਾਬੀਆਂ ਦੇ ਏਕੇ ਕਰਕੇ ਸਰਕਾਰ ਨੇ ਇਹ ਪਾਲਿਸੀ ਹੈ ਜਿਹੜੀ ਵਾਪਸ ਲਈ ਹੈ। ਸੋ ਅੱਜ ਮੈਂ ਸਮਝਦਾ ਪੰਜਾਬੀਆਂ ਦੇ ਔਰ ਕਿਸਾਨਾਂ ਦੇ ਏਕੇ ਦੀ ਜਿਹੜੀ ਜਿੱਤ ਹੋਈ ਹੈ, ਔਰ ਇਸ ਏਕੇ ਕਰਕੇ ਔਰ ਕਿਸਾਨਾਂ ਦੇ ਪ੍ਰੈਸ਼ਰ ਕਰਕੇ ਸਰਕਾਰ ਨੇ ਜਿਹੜੀ ਪਾਲਿਸੀ ਵਾਪਸ ਲਈ ਹੈ। ਅਸੀਂ ਸਰਕਾਰ ਦਾ ਵੀ ਇਸ ਗੱਲੋਂ ਧੰਨਵਾਦ ਕਰਦੇ ਹਾਂ ਕਿ ਲੇਟ ਆਏ ਦਰੁਸਤ ਆਏ, ਔਰ ਘੱਟੋ ਘੱਟ ਕਿਸਾਨਾਂ ਦੀ ਜਿਹੜੀ ਮਜਬੂਰੀ ਆ, ਕਿਸਾਨਾਂ ਦੀ ਜਿਹੜੀ ਤਕਲੀਫ ਹੈ, ਉਹਨੂੰ ਸਮਝ ਕੇ ਸਰਕਾਰ ਨੇ ਜਿਹੜੀ ਇਹ ਪਾਲਿਸੀ ਵਾਪਸ ਲਈ ਹੈ। ਸੋ ਅਸੀਂ ਸਮੁੱਚੇ ਕਿਸਾਨਾਂ ਦਾ, ਖਾਸ ਕਰਕੇ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਇਲਾਕੇ ਦੇ ਜਿੰਨੇ ਕਿਸਾਨ ਆਪਣਾ ਸਮਾਂ ਕੱਢ ਕੇ ਔਰ ਆਪਣਾ ਹਰ ਪੱਖ ਤੋਂ ਇਸ ਪਾਲਿਸੀ ਦੇ ਖਿਲਾਫ ਜਿਨ੍ਹਾਂ ਨੇ ਝੰਡਾ ਚੱਕ ਕੇ ਸੰਘਰਸ਼ ਕੀਤਾ, ਉਹ ਸਾਰੇ ਕਿਸਾਨ ਵੀਰਾਂ ਦਾ ਅਸੀਂ, ਜਿੰਨੇ ਵੀ ਜ਼ਮੀਨਾਂ ਦੇ ਮਾਲਕ ਨੇ, ਉਹਨਾਂ ਸਾਰਿਆਂ ਦਾ ਉਚੇਚੇ ਤੌਰ ਤੇ ਅਸੀਂ ਧੰਨਵਾਦ ਕਰਦੇ ਹਾਂ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।